ਮੁਕੇਰੀਆਂ ਹਾਈਡਲ ਨਹਿਰ ਦੇ ਪਾਵਰ ਹਾਊਸ ਨੰਬਰ 3 ਦੇ ਵਿੱਚੋਂ ਜਵਾਨ ਕੁੜੀ ਮੁੰਡੇ ਦੀਆਂ ਲਾਸ਼ਾਂ ਮਿਲੀਆਂ ਨੇ। ਸ਼ਨਾਖਤ ਨਾ ਹੋਣ ਕਾਰਨ ਹਾਜੀਪੁਰ ਪੁਲਿਸ ਨੇ ਦੋਵਾਂ ਹੀ ਲਾਸ਼ਾਂ ਨੂੰ ਸਿਵਲ ਹਸਪਤਾਲ ਮੁਕੇਰੀਆਂ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਹਾਜੀਪੁਰ ਦੇ ਐਸਆਈ ਹਰਜੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਨਹਿਰ ਦੇ ਵਿੱਚ ਇੱਕ ਲੜਕੇ ਤੇ ਲੜਕੀ ਦੀ ਲਾਸ਼ ਪਈ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ, ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ ਗਿਆ। ਮ੍ਰਿਤਕਾਂ ਦੀ ਉਮਰ 20 ਤੋਂ 30 ਸਾਲ ਵਿਚਕਾਰ ਹੈ। ਹਾਲਾਂਕਿ ਦੋਵਾਂ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਅਤੇ ਨਾ ਹੀ ਮੌਤ ਦੇ ਕਾਰਨਾਂ ਦਾ ਕੁਝ ਪਤਾ ਲੱਗ ਸਕਿਆ ਹੈ। ਫਿਲਹਾਲ ਪੁਲਿਸ ਨੇ ਦੋਵੇਂ ਲਾਸ਼ਾਂ ਨੂੰ ਸ਼ਨਾਖਤ ਦੇ ਲਈ ਸਿਵਲ ਹਸਪਤਾਲ ਮੁਕੇਰੀਆਂ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ।
ਅੱਜ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਹੈ ਪਾਵਰ ਹਾਊਸ ਵੱਲੋਂ ਕਿ ਦੋ ਡੈੱਡ ਬੋਡੀਆਂ, ਇੱਕ ਮੇਲ ਤੇ ਇੱਕ ਫੀਮੇਲ ਨਾ ਜੀ, ਇੱਥੇ 3 ਨੰਬਰ ਪਾਵਰ ਹਾਊਸ 'ਚ ਆਈਆਂ। ਉਹ ਆਣ ਕੇ ਅਸੀਂ ਡੈੱਡ ਬੋਡੀਆਂ ਕਢਾਈਆਂ, ਇੱਕ ਮੇਲ ਹੈ, ਇੱਕ ਫੀਮੇਲ ਹੈ। ਇਹਨਾਂ ਦੀ ਸ਼ਨਾਖਤ ਲਈ ਇਹਨਾਂ ਨੂੰ ਡੈੱਡ ਹਾਊਸ ਲੈ ਕੇ ਜਾ ਰਹੇ ਹਾਂ ਹਸਪੀਟਲ। ਅਜੇ ਤੱਕ ਇੱਥੇ ਕੋਈ ਸ਼ਨਾਖਤ ਵਾਸਤੇ ਨਹੀਂ ਆਇਆ। ਜਿੱਦਾਂ ਵੀ ਇਹਨਾਂ ਦੀ ਸ਼ਨਾਖਤ ਹੋਏਗੀ, ਜੋ ਵੀ ਉਹਦੇ ਘਰ ਦੇ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਕੁ ਉਮਰ ਲੱਗਦੀ ਹੈ ਇਹਨਾਂ ਦੀ?
ਇਹ ਮੁੰਡੇ ਦੀ ਉਮਰ ਕੋਈ 30 ਕੁ ਸਾਲ ਲੱਗਦੀ ਹੈ ਜੀ, ਲੜਕੀ ਜਿਹੜੀ 25 ਕੁ ਸਾਲ ਦੀ ਹੈ।
ਸਰ, ਕੋਈ ਲੱਗਾ ਕਾਰਨ ਕੀ ਲੈ ਖੁਦਕੁਸ਼ੀ ਦਾ ਮਾਮਲਾ ਲੱਗਦਾ ਕਿ ਕਿਸ ਤਰ੍ਹਾਂ ਦਾ?
ਹਾਲ ਦੀ ਘੜੀ ਕੁਝ ਨਹੀਂ ਕਿਹਾ ਜਾ ਸਕਦਾ ਜੀ। ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਉਹਦੇ 'ਚ ਜੋ ਵੀ ਗੱਲ ਸਾਹਮਣੇ ਆਊਗੀ ਕਾਰਵਾਈ ਕੀਤੀ।